ਇਹ ਹੁਣੇ ਤੁਸੀਂ ਅੱਗੇ ਵੀ ਦੇਖਿਆ ਹੋਣਾ ਕਿ ਬੱਸ ਸਟੈਂਡ ਦੇ ਪੁਲ ਦੇ ਕੋਲ ਜਿਹੜਾ ਈ-ਰਿਕਸ਼ਾ ਪਲਟਿਆ ਆ, ਜਿਹਨੇ ਆਪਣੀ ਸਮਰੱਥਾ ਤੋਂ ਵੱਧ ਜਿਹੜਾ ਸਮਾਨ ਜਿਹੜਾ ਲੱਦਿਆ ਓਵਰ ਹਾਈ ਲੈਂਥ ਦਾ, ਉਹ ਪਲਟਿਆ ਆ। ਉਹਦਾ ਉੱਥੇ ਨੁਕਸਾਨ ਉਹਦਾ ਵੀ ਹੋ ਸਕਦਾ ਸੀ, ਕਿਸੇ ਦਾ ਹੋਰ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਹੁਣ ਆਹ ਵੇਖ ਲਓ, ਇਹ ਉਧਰੋਂ ਚੌਂਕ ਹੈ, ਉਧਰੋਂ ਇਹ ਫੋਨ ਸੁਣਦਾ ਆਣ ਡਿਆ, ਹਜੇ ਵੀ ਨਹੀਂ ਹਟਿਆ। ਇਹਨੂੰ ਅਸੀਂ ਰੋਕਿਆ ਹੈ, ਹਜੇ ਵੀ ਨਹੀਂ ਹਟਿਆ, ਹਜੇ ਵੀ ਫੋਨ ਸੁਣ ਡਿਆ। ਆਹ ਵੇਖੋ ਇਹਨੇ ਕੀ ਬਣਾਇਆ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਜਿਹੜੀ ਚੀਜ਼ ਤੁਹਾਡੀ ਬਣੀ ਹੈ ਸਵਾਰੀਆਂ ਢੋਣ ਵਾਸਤੇ, ਉਹ ਸਵਾਰੀਆਂ ਹੀ ਢੋਵੋ। ਇਹ ਸਮਾਨ ਲੱਦਣ ਵਾਸਤੇ ਹੈ। ਉਧਰੋਂ ਚੌਂਕ ਆ ਗਿਆ, ਤੂੰ ਫੋਨ ਸੁਣ ਲਿਆ। ਤੈਨੂੰ ਜਦੋਂ ਡੱਕਿਆ ਉਦੋਂ ਫੋਨ ਨਹੀਂ ਸੁਣ ਲਿਆ?
ਮੈਂ ਫੋਨ ਫੜ ਕੇ ਲਾਇਆ ਜੀ।
ਸਾਨੂੰ ਲਾਇਆ ਸੀ ਨਾ। ਹੁਣ ਕੀ ਕਰੀਏ ਤੇਰਾ, ਦੱਸ? ਮੰਗ ਮਾਫੀ। ਇਹ ਤੂੰ ਕਿਸੇ ਦੇ ਵਿੱਚ ਮਾਰੇਗਾ, ਨਾਲੇ ਅਗਲੇ ਦਾ ਨੁਕਸਾਨ ਕਰੇਗਾ। ਇਦਾਂ ਹੀ ਬੱਸ ਸਟੈਂਡ ਦੇ ਵਿੱਚ ਪਲਟਿਆ ਇੱਕ ਰਿਕਸ਼ਾ।